ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਤੁਲਾ ਰਾਸ਼ੀ ਦੇ ਲੋਕਾਂ ਦੇ ਬਾਰੇ ਕਿ ਤੁਸੀਂ ਇਹ ਗੱਲਾਂ ਨੋਟ ਕਰਕੇ ਰੱਖ ਲਓ ਕਿ 2025 ਸਾਲ ਦੇ ਵਿੱਚ ਤੁਹਾਡੇ ਨਾਲ ਕਿਹੜੀਆਂ ਪੰਜ ਭਵਿੱਖਬਾਣੀਆਂ ਹੋ ਕੇ ਹੀ ਰਹਿਣਗੀਆਂ। ਕੀ ਤੁਹਾਡੇ ਲਈ ਇਹ ਸਾਲ ਚੰਗਾ ਹੋਵੇਗਾ ਜਾਂ ਮਾੜਾ ਹੋਵੇਗਾ, ਕਿਹੜੀਆਂ ਤੁਹਾਨੂੰ ਸਾਵਧਾਨੀਆਂ ਵਰਤਣੀਆਂ ਹੋਣਗੀਆਂ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਹਮੇਸ਼ਾ ਦੇ ਲਈ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਜੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਲ 2025 ਵਿੱਚ ਇਹ ਪੰਜ ਭਵਿੱਖਬਾਣੀਆਂ ਤੁਹਾਡੇ ਨਾਲ ਪੰਜ ਚੀਜ਼ਾਂ ਤੁਸੀਂ ਨੋਟ ਕਰਕੇ ਰੱਖ ਲੈਣੀਆਂ ਹਨ ਜੋ ਕਿ ਤੁਹਾਡੇ ਨਾਲ ਹੋ ਕੇ ਹੀ ਰਹਿਣਗੀਆਂ। ਇੱਥੇ ਵੇਖੋ ਜੀ, ਅਸੀਂ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਜੋ ਵੀ ਲਿਖਿਆ ਹੈ, ਇੱਥੇ ਵੇਖੋ ਜੀ, ਅਸੀਂ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਜੋ ਵੀ ਲਿਖਿਆ ਹੈ, ਕਿਉਂਕਿ ਉਹ ਤਾਂ ਪਰਮਾਤਮਾ ਜੀ ਦੇ ਵੱਲੋਂ ਹੀ ਬਣੀ ਹੁੰਦੀ ਹੈ। ਜਿਸ ਵੇਲੇ ਤੁਸੀਂ ਜਨਮ ਲੈਂਦੇ ਹੋ, ਪੈਦਾ ਹੁੰਦੇ ਹੋ, ਉਹ ਕੋਈ ਵੀ ਚੇਂਜ ਨਹੀਂ ਕਰ ਸਕਦਾ। ਪਰ ਜੋ ਵੀ ਅਸੀਂ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਜਿਹੜੇ ਗ੍ਰਹਿ ਗੋਚਰ ਹਨ, ਜੋ ਵੀ ਹਨ, ਉਹ ਕਹਿੰਦੇ ਹਨ ਕਿ ਹਮੇਸ਼ਾ ਹੀ ਬਦਲਦੇ ਰਹਿੰਦੇ ਹਨ। ਇਹ ਸਾਰਾ ਕੁਝ ਹੀ ਜੋਤਿਸ਼ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ। ਜੇ ਇਹ ਪਰਿਵਰਤਨ ਹੁੰਦਾ ਹੈ, ਉਹ ਸਾਡੇ ਰਾਸ਼ੀਆਂ ਦੇ ਉੱਤੇ ਬੜਾ ਹੀ ਜ਼ਿਆਦਾ ਗਹਿਰਾ ਪ੍ਰਭਾਵ ਪਾਉਂਦਾ ਹੈ। ਉਸ ਦਾ ਇਫੈਕਟ ਚੰਗਾ ਵੀ ਹੋ ਸਕਦਾ ਹੈ ਤੇ ਸਾਈਡ ਇਫੈਕਟ ਵੀ ਹੋ ਜਾਂਦੇ ਹਨ। ਤੇ ਅੱਜ ਦੀ ਵੀਡੀਓ ਵਿੱਚ ਇਹ ਗ੍ਰਹਿ ਗੋਚਰ ਦੇ ਕਾਰਨ, ਰਾਸ਼ੀ ਪਰਿਵਰਤਨ ਦੇ ਕਾਰਨ, ਨਕਸ਼ਤਰ ਪਰਿਵਰਤਨ ਦੇ ਕਾਰਨ ਜੋ ਵੀ ਤੁਹਾਡੇ ਤੇ ਪ੍ਰਭਾਵ ਪੈਣ ਵਾਲਾ ਹੈ, ਕਿਉਂਕਿ ਬਿਲਕੁਲ ਹੀ ਸਿੰਪਲ ਭਾਸ਼ਾ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਮਝਾਉਣ ਵਾਲੇ ਹਾਂ ਜੀ। ਕੋਈ ਜੋਤਿਸ਼ ਸ਼ਾਸਤਰ ਦੀ ਭਾਸ਼ਾ ਵਿੱਚ ਨਹੀਂ ਸਮਝਾਵਾਂਗੇ, ਤਾਂ ਕਿ ਤੁਹਾਨੂੰ ਬੜੀ ਹੀ ਆਸਾਨੀ ਦੇ ਨਾਲ ਸਮਝ ਆ ਜਾਵੇ ਕਿ ਕੀ ਕੁਝ ਤੁਹਾਡੇ ਨਾਲ ਹੋ ਸਕਦਾ ਹੈ। ਤਾਂ ਦੋਸਤੋ, ਇਸ ਕਰਕੇ ਤੁਲਾ ਰਾਸ਼ੀ ਵਾਲੇ ਜਾਤਕਾਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਤੁਹਾਡੇ ਲਈ ਇਹ ਵੀਡੀਓ ਬੜੀ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਜਾਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੇਖੋ ਜੀ, ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਆਪਣੇ ਰਿਲੇਸ਼ਨਸ਼ਿਪ ਦੇ ਵਿੱਚ, ਆਪਣੇ ਆਸ-ਪਾਸ ਦੀ ਸਟੱਡੀ ਦੇ ਵਿੱਚ ਤੁਸੀਂ ਇਹਨਾਂ ਨੂੰ ਆਪਣੀ ਕੁਆਲਿਟੀ ਦਿਓਗੇ ਤੇ ਜਿਸ ਦੇ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਜਿਵੇਂ ਕਿ ਰਿਲੇਸ਼ਨ ਜੋ ਬਣਾਉਂਦੇ ਹਨ, ਉਹਦੇ ਲਈ ਵੀ ਬਹੁਤ ਹੀ ਸੋਚ ਸਮਝ ਕੇ ਤੁਸੀਂ ਹਰ ਕੰਮ ਕਰਨਾ ਹੈ। ਭਾਵ ਕਿ ਕਿਸ ਵਿਅਕਤੀ ਦੇ ਨਾਲ ਤੁਸੀਂ ਰਿਲੇਸ਼ਨ ਰੱਖਣੇ ਹਨ ਤਾਂ ਕਿਸ ਦੇ ਨਾਲ ਨਹੀਂ, ਤੁਹਾਨੂੰ ਦਿਮਾਗ ਤੋਂ ਸੋਚਣਾ ਹੋਵੇਗਾ।
ਨਾਲ ਹੀ ਨਾਲ ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪੈਸੇ ਦੇ ਨਾਲ ਬਹੁਤ ਹੀ ਜ਼ਿਆਦਾ ਤੁਹਾਡਾ ਪਿਆਰ ਹੁੰਦਾ ਹੈ। ਜੇ ਤੁਸੀਂ ਕਿਤੇ ਵੀ ਰਿਸਰਚ ਕਰੋਗੇ ਸਭ ਤੋਂ ਜ਼ਿਆਦਾ ਅਮੀਰ ਰਾਸ਼ੀ ਕਿਹੜੀ ਹੈ, ਤਾਂ ਤੁਹਾਨੂੰ ਸੁਣਨ ਨੂੰ ਇਹੀ ਮਿਲੇਗਾ ਕਿ ਤੁਲਾ ਰਾਸ਼ੀ ਸਭ ਤੋਂ ਜ਼ਿਆਦਾ ਅਮੀਰ ਹੁੰਦੀ ਹੈ, ਕਿਉਂਕਿ ਇਹਨਾਂ ਨੇ ਸਮਝ ਲਿਆ ਹੈ ਕਿ ਬੈਂਕ ਬੈਲੈਂਸ, ਕਾਰਪੋਰੇਸ਼ਨ ਟੀਮ ਤੇ ਵਰਕ ਇਹਨਾਂ ਨੇ ਹੀ ਕਰਨਾ ਹੈ, ਜੋ ਕਿ ਲੰਮੇ ਸਮੇਂ ਤੱਕ ਇਹ ਟਿਕ ਸਕਦੇ ਹਨ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਉਹਨਾਂ ਦੀ ਐਨਰਜੀ ਵੀ ਉਹਨਾਂ ਦੇ ਵਿੱਚ ਬੜੀ ਹੁੰਦੀ ਹੈ, ਜਿਸ ਦੇ ਨਾਲ ਉਹ ਕੰਮ ਬਹੁਤ ਹੀ ਆਸਾਨੀ ਦੇ ਨਾਲ ਕਰ ਲੈਂਦੇ ਹਨ ਤੇ ਸ਼ਾਰਟਕਟ ਦੇ ਵਿੱਚ ਕੰਮ ਕਰਕੇ ਸਫਲ ਵੀ ਹੋ ਜਾਂਦੇ ਹਨ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਐਨਰਜੀ ਦੇ ਨਾਲ ਭਰਪੂਰ ਹੋਣ ਕਰਕੇ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਪੂਰਿਆਂ ਕਰਦੇ ਹੋ ਤੇ ਹਰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਮੰਜ਼ਿਲ ਨੂੰ ਪਾ ਲੈਂਦੇ ਹੋ। ਇਸ ਤੋਂ ਭਾਵ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਜੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਭਵਿੱਖ ਬਾਣੀਆਂ ਜੋ ਤੁਹਾਡੇ ਨਾਲ ਇਸ ਸਮੇਂ ਹੋ ਕੇ ਹੀ ਰਹਿਣਗੀਆਂ। ਵੇਖੋ ਜੀ, ਤੁਲਾ ਰਾਸ਼ੀਆਂ ਦੀ ਜਿਹੜੀ ਮਦਰ ਹੁੰਦੀ ਹੈ, ਭਾਵ ਕਿ ਮਾਤਾ ਹੁੰਦੀ ਹੈ, ਉਹਨਾਂ ਦੇ ਨਾਲ ਇਹਨਾਂ ਦਾ ਬਹੁਤ ਹੀ ਗਹਿਰਾ ਸੰਬੰਧ ਹੁੰਦਾ ਹੈ, ਜਿਸ ਦੇ ਨਾਲ ਇਹ ਉਹਨਾਂ ਦੇ ਦੁੱਖ ਦਰਦ ਨੂੰ ਨਹੀਂ ਵੇਖ ਸਕਦੇ। ਜੇਕਰ ਉਹਨਾਂ ਦੇ ਮਾਤਾ-ਪਿਤਾ ਦੇ ਗੋਡਿਆਂ ਵਿੱਚ ਦਰਦ ਹੁੰਦਾ ਹੈ, ਤਾਂ ਇਹ ਆਪਣੇ ਮਾਤਾ-ਪਿਤਾ ਦੇ ਲਈ ਆਪ ਵੀ ਬੜੇ ਜ਼ਿਆਦਾ ਦੁਖੀ ਹੋ ਜਾਂਦੇ ਹਨ ਤੇ ਉਹਨਾਂ ਦਾ ਇਲਾਜ ਕਰਵਾ ਕੇ ਹੀ ਰਹਿਣਗੇ ਤੇ ਜਿਸ ਦੇ ਨਾਲ ਉਹਨਾਂ ਦੀ ਮਦਰ ਜਿਹੜੀ ਹੈ ਉਹ ਠੀਕ ਹੋ ਜਾਵੇਗੀ। ਜਿਸ ਤਰ੍ਹਾਂ ਕਿ ਗੱਲ ਕਰਨ ਦਾ ਵੀ ਕੁਝ ਐਸੀਆਂ ਚੀਜ਼ਾਂ ਦੇ ਨਾਲ ਇਹਨਾਂ ਦਾ ਪਿਆਰ ਹੁੰਦਾ ਹੈ, ਜਿਵੇਂ ਇਹਨਾਂ ਦਾ ਮਾਤਾ-ਪਿਤਾ ਦੇ ਨਾਲ ਬਹੁਤ ਹੀ ਗਹਿਰੇ ਸੰਬੰਧ ਹੁੰਦੇ ਹਨ। ਇਸ ਤੋਂ ਇਲਾਵਾ ਤੁਲਾ ਰਾਸ਼ੀ ਵਾਲਿਆਂ ਦਾ ਜਦੋਂ ਆਫਟਰ ਮੈਰਿਜ ਬੇਬੀ ਹੁੰਦਾ ਹੈ, ਉਸ ਤੋਂ ਬਾਅਦ ਇਹਨਾਂ ਦੇ ਘਰ ਵਿੱਚ ਮਾਇਆ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨੂੰ ਫਿਰ ਕਿਸੇ ਵੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਹਨਾਂ ਨੂੰ ਫਿਰ ਲਾਭ ਹੀ ਲਾਭ ਮਿਲਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਇਸ ਰਾਸ਼ੀ ਵਾਲੇ ਸ਼ੇਅਰ ਮਾਰਕੀਟ ਵਿੱਚ ਆਪਣਾ ਪੈਸਾ ਲਗਾਉਂਦੇ ਹਨ, ਤਾਂ ਇਹਨਾਂ ਨੂੰ ਉਸ ਤੋਂ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਇਹ ਆਪਣੇ ਪੈਸੇ ਨੂੰ ਦੁੱਗਣਾ ਕਰ ਲੈਂਦੇ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਬਹੁਤ ਹੀ ਤੁਹਾਡੇ ਰਿਸ਼ਤੇ ਮਜ਼ਬੂਤ ਹੁੰਦੇ ਹਨ। ਜਿਵੇਂ ਤੁਹਾਡੇ ਲਵ ਪਾਰਟਨਰ ਦੇ ਨਾਲ ਵੀ ਤੁਹਾਡੇ ਰਿਸ਼ਤਾ ਮਜ਼ਬੂਤ ਹੀ ਹੋਵੇਗਾ। ਜੇਕਰ ਤੁਹਾਡੀ ਕਿਸੇ ਰਿਸ਼ਤੇਦਾਰ ਦੇ ਨਾਲ ਕਾਫੀ ਸਮੇਂ ਤੋਂ ਕਿਸੇ ਗੱਲਬਾਤ ਤੋਂ ਵਿਗੜੀ ਹੋਈ ਸੀ, ਉਹ ਵੀ ਤੁਹਾਡਾ ਰਿਸ਼ਤਾ ਹੁਣ ਸੰਦੇਹ ਵਾਲਾ ਹੋ ਜਾਵੇਗਾ। ਭਾਵ ਕਿ ਤੁਸੀਂ ਹਰ ਇੱਕ ਗਲਤੀ ਨੂੰ ਮਾਫ ਕਰਕੇ ਅੱਗੇ ਵਧੋਗੇ। ਤੁਹਾਡੇ ਘਰ ਬਾਹਰ ਦਾ ਸੁਭਾਅ ਜਿਹੜਾ ਹੈ ਇੱਕੋ ਜਿਹਾ ਹੀ ਹੁੰਦਾ ਹੈ। ਜਿਸ ਤਰ੍ਹਾਂ ਦੇ ਤੁਸੀਂ ਮਨ ਤੋਂ ਹੋ, ਉਸੇ ਤਰ੍ਹਾਂ ਹੀ ਤੁਸੀਂ ਬਾਹਰ ਤੋਂ ਹਰ ਕਿਸੇ ਦੇ ਨਾਲ ਵਿਹਾਰ ਕਰਦੇ ਹੋ। ਤੁਲਾ ਰਾਸ਼ੀ ਵਾਲੇ ਜਿਹੜੇ ਹੁੰਦੇ ਹਨ, ਬਹੁਤ ਹੀ ਸਾਫ਼ ਦਿਲ ਦੇ ਹੁੰਦੇ ਹਨ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਾਲ 2025 ਦੀਆਂ ਕਿਹੜੀਆਂ ਐਸੀਆਂ ਪੰਜ ਚੀਜ਼ਾਂ ਹਨ ਜੋ ਤੁਹਾਡੇ ਨਾਲ ਹੋ ਕੇ ਹੀ ਰਹਿਣਗੀਆਂ।
ਸਭ ਤੋਂ ਪਹਿਲੀ ਭਵਿੱਖਬਾਣੀ ਜਿਹੜੀ ਹੈ ਜੀ, ਉਹ ਇਹ ਹੈ ਕਿ ਸ਼ਨੀ ਮਹਾਰਾਜ ਜੋ ਕਿ ਤੁਹਾਡੀ ਰਾਸ਼ੀ ਪਰਿਵਰਤਨ ਕਰਨ ਵਾਲੇ ਹਨ, ਮਾਰਚ ਦੇ ਮਹੀਨੇ ਤੋਂ ਤੁਸੀਂ ਨੋਟਿਸ ਕਰਕੇ ਰੱਖ ਲੈਣਾ, ਇਹ ਜੋ ਵੀ ਤੁਹਾਡੇ ਇਸ ਸਮੇਂ ਕੋਈ ਦੁਸ਼ਮਣ ਹਨ, ਉਹ ਤੁਹਾਡੇ ਤੋਂ ਦੂਰ ਹੋ ਜਾਣਗੇ। ਹੁਣ ਤੁਹਾਨੂੰ ਉਹਨਾਂ ਤੋਂ ਕੋਈ ਵੀ ਖਤਰਾ ਨਹੀਂ ਹੋਵੇਗਾ, ਪਰ ਉਹ ਤੁਹਾਡੇ ਨਾਲ ਦੋਸਤੀ ਕਰਨ ਦੀ ਕੋਸ਼ਿਸ਼ ਕਰ ਸਕਦੇ ਹਨ। ਜੇਕਰ ਤੁਸੀਂ ਕਿਸੇ ਵਿਅਕਤੀ ਤੋਂ ਕੋਈ ਕਰਜ਼ਾ ਜਾਂ ਲੋਨ ਲੈ ਕੇ ਰੱਖਿਆ ਹੋਇਆ ਸੀ, ਤਾਂ ਸ਼ਨੀ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਲੋਨ ਤੋਂ ਤੁਹਾਨੂੰ ਹੁਣ ਛੁਟਕਾਰਾ ਮਿਲ ਜਾਵੇਗਾ। ਮਾਰਚ ਦੇ ਮਹੀਨੇ ਤੋਂ ਬਾਅਦ ਤੁਸੀਂ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰ ਦਿਓਗੇ, ਜਿਸ ਦੇ ਨਾਲ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਨਾਲ ਹੀ ਨਾਲ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਸਿਹਤ ਬਹੁਤ ਹੀ ਵਧੀਆ ਤਰੀਕੇ ਨਾਲ ਠੀਕ ਰਹੇਗੀ। ਜੋ ਵੀ ਕਾਫੀ ਸਮੇਂ ਤੋਂ ਤੁਹਾਨੂੰ ਕੋਈ ਬਿਮਾਰੀ ਚੱਲ ਰਹੀ ਸੀ, ਉਹ ਬਿਮਾਰੀ ਤੁਹਾਡੀ ਦੂਰ ਹੋ ਜਾਵੇਗੀ। ਦੂਸਰਾ, ਜੇਕਰ ਤੁਸੀਂ ਕਰਜ਼ਾ ਲੈਣ ਬਾਰੇ ਸੋਚ ਰਹੇ ਸੀ ਤਾਂ ਇਸ ਸਮੇਂ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਕਾਫੀ ਸਮੇਂ ਤੋਂ ਨੌਕਰੀ ਦੀ ਭਾਲ ਵਿੱਚ ਸੀ ਤਾਂ ਇਸ ਸਮੇਂ ਤੁਹਾਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ। ਜਿੱਥੇ ਨੌਕਰੀ ਦਾ ਘਰ ਹੈ, ਉੱਥੇ ਸ਼ਨੀ ਮਹਾਰਾਜ ਜੀ ਰਾਸ਼ੀ ਪਰਿਵਰਤਨ ਕਰਨ ਵਾਲੇ ਹਨ ਤੇ ਨੌਕਰੀ ਦਾ ਘਰ ਜਿਹੜਾ ਹੈ ਤੁਹਾਨੂੰ ਨੌਕਰੀ ਦਵਾ ਕੇ ਹੀ ਰਹੇਗਾ, ਕਿਉਂਕਿ ਪੂਰੇ ਹੀ 2.5 ਸਾਲ ਸ਼ਨੀ ਮਹਾਰਾਜ ਤੁਹਾਡੀ ਰਾਸ਼ੀ ਪਰਿਵਰਤਨ ਕਰਦੇ ਰਹਿਣਗੇ। ਇਹ ਗੱਲ ਵੀ ਤੁਸੀਂ ਨੋਟ ਕਰ ਲੈਣਾ। ਕਈਆਂ ਦੀ ਇਸ ਸਮੇਂ ਪ੍ਰਮੋਸ਼ਨ ਜਿਹੜੀ ਸੀ ਨਹੀਂ ਹੋ ਰਹੀ, ਪਰ ਆਉਣ ਵਾਲੇ 1-2 ਮਹੀਨਿਆਂ ਵਿੱਚ ਤੁਹਾਡੀ ਪ੍ਰਮੋਸ਼ਨ ਵੀ ਹੋ ਜਾਵੇਗੀ। ਜੇਕਰ ਤੁਸੀਂ ਆਪਣੀ ਨੌਕਰੀ ਵਿੱਚ ਤਬਾਦਲਾ ਚਾਹੁੰਦੇ ਸੀ ਤਾਂ ਤਬਾਦਲਾ ਵੀ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਦੂਜੀ ਭਵਿੱਖਬਾਣੀ ਦੇ ਬਾਰੇ। ਤੁਲਾ ਰਾਸ਼ੀ ਵਾਲੇ ਜਿਹੜੇ ਲੋਕ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਵਿਦੇਸ਼ ਜਾਣ ਦਾ ਮੌਕਾ ਪ੍ਰਾਪਤ ਹੋ ਜਾਵੇਗਾ। ਤੇ ਜੇਕਰ ਤੁਸੀਂ ਉੱਥੇ ਜਾ ਕੇ ਨੌਕਰੀ ਕਰਨਾ ਚਾਹੁੰਦੇ ਹੋ ਜਾਂ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ, PR ਕਾਫੀ ਸਮੇਂ ਤੋਂ ਨਹੀਂ ਸੀ ਲੱਗ ਰਹੀ ਜਾਂ ਤੁਹਾਨੂੰ ਕੋਈ ਵੀਜ਼ਾ ਮਿਲਣ 'ਚ ਕੋਈ ਵੀ ਕਨਫਿਊਜ਼ਨ ਆ ਰਹੀ ਸੀ, ਉਹ ਸਾਰੇ ਹੀ ਮਸਲੇ ਤੁਹਾਡੇ ਹੁਣ ਪੂਰੇ ਹੋ ਜਾਣਗੇ। ਮਾਰਚ ਦੇ ਮਹੀਨੇ ਤੋਂ ਬਾਅਦ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜੇਕਰ ਤੁਸੀਂ ਆਪਣਾ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਵਿੱਚ ਵੀ ਤੁਹਾਨੂੰ ਹੁਣ ਦੁੱਗਣਾ ਲਾਭ ਹੋ ਕੇ ਮਿਲ ਜਾਵੇਗਾ। ਇਸ ਰਾਸ਼ੀ ਵਾਲੇ ਜਿਹੜੇ ਲੋਕ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੀ ਦੁਕਾਨਦਾਰੀ ਦੇ ਵਿੱਚ ਵੀ ਹੁਣ ਉਹਨਾਂ ਨੂੰ ਦੁੱਗਣਾ ਲਾਭ ਪ੍ਰਾਪਤ ਹੋਵੇਗਾ, ਕਿਉਂਕਿ ਵੇਖੋ ਜੀ, ਗੁਰੂ ਰਾਸ਼ੀ ਪਰਿਵਰਤਨ ਕਰਨਗੇ ਤੇ ਮਈ ਦੇ ਮਹੀਨੇ ਤੋਂ ਬਾਅਦ ਤੁਹਾਡੇ ਲਈ ਕੋਈ ਵੀ ਆਨਲਾਈਨ ਕੰਮ ਕਰਨਾ ਬੜਾ ਹੀ ਫਾਇਦੇਮੰਦ ਸਾਬਿਤ ਹੋ ਜਾਵੇਗਾ। ਮਈ ਦੇ ਮਹੀਨੇ ਵਿੱਚ ਜਿਹੜੇ ਲੋਕ ਸ਼ੇਅਰ ਮਾਰਕੀਟ ਦਾ ਕੰਮ ਕਰਨਗੇ, ਉਹਨਾਂ ਨੂੰ ਵੀ ਬੜਾ ਜ਼ਿਆਦਾ ਲਾਭ ਪ੍ਰਾਪਤ ਹੋ ਜਾਵੇਗਾ। ਗੁਰੂ ਤੁਹਾਡੀ ਨੌਲੇਜ ਵਧਾਉਂਦਾ ਹੈ ਤੇ ਮਈ ਤੋਂ ਬਾਅਦ ਤੁਸੀਂ ਵੇਖੋਗੇ ਕਿ ਤੁਹਾਡੀ ਨੌਲੇਜ ਤੇ ਸਮਝਦਾਰੀ ਵਧਣੀ ਸ਼ੁਰੂ ਹੋ ਜਾਵੇਗੀ। ਤੁਸੀਂ ਨਵੇਂ-ਨਵੇਂ ਲੋਕਾਂ ਤੋਂ ਕਈ ਗੱਲਾਂ ਸਿੱਖਣੀਆਂ ਸ਼ੁਰੂ ਕਰ ਦਿਓਗੇ, ਜਿਸ ਦੇ ਨਾਲ ਤੁਸੀਂ ਖੁਦ ਵੀ ਅਧਿਆਤਮਿਕ ਹੋ ਜਾਵੋਗੇ। ਤੁਹਾਡਾ ਮਨ ਧਾਰਮਿਕ ਕੰਮਾਂ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ।
ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਬਿਜ਼ਨਸ ਵਿੱਚ ਵੀ ਤੁਹਾਡੇ ਹੁਣ ਸਾਥੀ ਜਾਂ ਘਰ ਦੇ ਮੈਂਬਰ ਬਹੁਤ ਹੀ ਤੁਹਾਡਾ ਸਾਥ ਦੇਣਗੇ। ਇਸ ਤੋਂ ਇਲਾਵਾ ਬਹੁਤ ਹੀ ਜ਼ਿਆਦਾ ਤੁਸੀਂ ਧਾਰਮਿਕ ਹੋ ਜਾਓਗੇ। ਤੁਹਾਡੇ ਵਿਚਾਰ ਜਿਹੜੇ ਹਨ ਉਹ ਵੀ ਪਵਿੱਤਰ ਹੋ ਜਾਣਗੇ। ਤੁਹਾਡੀ ਰਾਸ਼ੀ ਦੇ ਵਿੱਚ ਬਹੁਤ ਹੀ ਵਧੀਆ ਉਲਟ ਫੇਰ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਵਧੀਆ ਬਦਲਾਵ ਨਜ਼ਰ ਆਵੇਗਾ। ਤੁਹਾਡੀ ਜ਼ਿੰਦਗੀ ਵਿੱਚੋਂ ਕਹਿ ਲਈਏ ਕਿ ਹੁਣ ਨੈਗੇਟਿਵਿਟੀ ਖਤਮ ਹੋ ਜਾਵੇਗੀ ਤੇ ਪੋਜ਼ਿਟਿਵਿਟੀ ਆ ਜਾਵੇਗੀ। ਜੋ ਵੀ ਤੁਸੀਂ ਮਿਹਨਤ ਕਰੋਗੇ, ਉਸ ਦਾ ਤੁਹਾਨੂੰ ਫਲ ਦੁੱਗਣਾ ਹੋ ਕੇ ਮਿਲ ਜਾਵੇਗਾ। ਜੇਕਰ ਤੁਹਾਡੇ ਕਿਧਰੇ ਰਿਸ਼ਤੇ ਖਰਾਬ ਹੋਏ ਸਨ, ਭੈਣ ਭਰਾ ਦਾ ਰਿਸ਼ਤਾ ਜਾਂ ਦੋਸਤ ਜਾਂ ਕਿਸੇ ਹਸਬੈਂਡ ਵਾਈਫ ਦਾ ਆਪਸ ਵਿੱਚ ਕੋਈ ਲੜਾਈ ਝਗੜਾ ਸੀ, ਤਾਂ ਉਹ ਵੀ ਰਿਸ਼ਤੇ ਹੁਣ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੁਧਰ ਜਾਣਗੇ। ਸੋ ਦੋਸਤੋ, ਇਹ ਸੀ ਜੀ ਤੁਲਾ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ। ਧੰਨਵਾਦ।